ਨ ਕਾ ਕੀ ਪਤਾ ਰਾਧੇ ਰਾਧੇ ਲਾਥੇ ਗੋ ਨਮਸਕਾਰ ਤੁਸੀਂ ਗ੍ਰੀਨ ਪੰਜਾਬ ਬਾਰਡਰ ਨਿਊਜ਼ ਪਿਛਲੇ ਦਿਨ ਹੀ ਇੱਕ ਸ਼ਿਪ ਯੂਏਈ ਤੋਂ ਯਮਨ ਦੇ ਲਈ ਰਵਾਨਾ ਹੋਇਆ ਸੀ ਜੋ ਕਿ ਓਮਾਨ ਦੇ ਸਮੁੰਦਰਾਂ ਦੇ ਵਿੱਚ ਦੁਰਘਟਨਾਗ੍ਰਸਤ ਹੋ ਗਿਆ ਸੀ ਜਿਸ ਦੇ ਕਲ ਦੇ 16 ਟਰੂ ਮੈਂਬਰ ਲਾਪਤਾ ਦੱਸੇ ਜਾ ਰਹੇ ਸਨ ਜਿਨ੍ਹਾਂ ਵਿੱਚੋਂ 10 ਨੂੰ ਰੈਸਕਿਊ ਤਾਂ ਕਰ ਲਿਆ ਗਿਆ ਅਤੇ ਇਹਨਾਂ ਦਸਾਂ ਵਿੱਚੋਂ ਇੱਕ ਦੀ ਮੌਤ ਹੋਈ ਦੱਸੀ ਜਾ ਰਹੀ ਹੈ ਜਦੋਂ ਕਿ 6 ਕ੍ਰੂ ਮੈਂਬਰ ਅਜੇ ਵੀ ਲਾਪਤਾ ਰਸਤੇ ਜਾ ਰਹੇ ਨੇ ਜਿਨ੍ਹਾਂ ਵਿੱਚੋਂ 4 ਭਾਰਤੀ ਮੂਲ ਦੇ ਕ੍ਰੂ ਮੈਂਬਰ ਦਸਤੇ ਜਾ ਰਹੇ ਨੇ ਇਹਨਾਂ ਚਾਰਾਂ ਵਿੱਚੋਂ ਇੱਕ ਪਠਾਨਪੁਰ ਦਾ ਵਸਨੀਕ ਹੈ ਜਿਨ੍ਹਾਂ ਦਾ ਨਾਮ ਅਰਜਿੰਦਰ ਸਿੰਘ ਦੱਸਿਆ ਜਾ ਰਿਹਾ ਜਿੰਦਰ ਸਿੰਘ ਇਸ ਛਿਪ ਵਿੱਚ ਬਤੌਰ ਚੀਫ ਅਫਸਰ ਤਨਾਸੀ ਜਿਸ ਦਾ ਅੱਗੇ ਤੱਕ ਕੋਈ ਵੀ ਪਤਾ ਨਹੀਂ ਚਲ ਸਕਿਆ ਜਦਿਕਲ ਦੇ ਪਰਿਵਾਰ ਦੇ ਵਿੱਚ ਸ਼ੋਕ ਦੀ ਲਹਿਰ ਹੈ ਤੇ ਸਾਰਾ ਪਰਿਵਾਰ ਚਿੰਤਾ ਦੇ ਵਿੱਚ ਹੈ ਇਸ ਸੰਬੰਧੀ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਅਕਸਰ ਅਰ ਜਨਦਰ ਸਿੰਘ ਵੱਲੋਂ ਆਪਣੀਆਂ ਸੋਸ਼ਲ ਮੀਡੀਆ ਤੇ ਰੋਜ਼ ਦੀਆਂ ਵੀਡੀਓ ਸ਼ੇਅਰ ਕੀਤੀਆਂ ਜਾਂਦੀਆਂ ਨਹੀਂ ਸਨ ਪਰੰਤੂ ਪਿਛਲੇ ਕੁਝ ਦਿਨਾਂ ਤੋਂ ਇਹ ਵੀਡੀਓ ਸ਼ੇਅਰ ਨਹੀਂ ਹੋਈਆਂ ਅਤੇ ਕਿਸੇ ਵੀ ਤਰ੍ਹਾਂ ਦਾ ਕੋਈ ਟੈਕਸਟ ਮੈਸੇਜ ਨਹੀਂ ਆਇਆ ਅਜੀਕਲ ਦੇ ਹੁਣ ਦੱਸਿਆ ਕਿ ਕੰਪਨੀ ਵੱਲੋਂ ਉਹਨਾਂ ਨੂੰ ਫੋਨ ਆਇਆ ਸੀ ਕਿ ਉਹਨਾਂ ਦਾ ਸ਼ਿਪ ਹਾਸਾ ਗ੍ਰੈਸਟ ਹੋ ਚੁੱਕਿਆ ਤੇ ਉਹਨਾਂ ਦੀ ਭਾਲ ਜਾਰੀ ਹੈ ਇਸ ਮੌਕੇ ਤੇ ਉਹਨਾਂ ਸਰਕਾਰ ਅੱਗੇ ਅਪੀਲ ਕਰਦੇ ਹੋਏ ਕਿਹਾ ਕਿ ਉਹਨਾਂ ਨੂੰ ਖਤਸਾ ਹੈ ਕਿ ਕਿਤੇ ਸਰਚ ਆਪਰੇਸ਼ਨ ਸਰਕਾਰ ਵੱਲੋਂ ਬੰਦ ਨਾ ਕਰ ਦਿੱਤਾ ਗਿਆ ਹੋਵੇ ਇਸ ਲਈ ਸਾਡੀ ਪਾਰ ਸਰਕਾਰ ਤੋਂ ਅਪੀਲ ਹੈ ਕਿ ਜਦੋਂ ਤੱਕ ਅਜਿੰਦਰ ਸਿੰਘ ਦਾ ਕੋਈ ਪਤਾ ਨਹੀਂ ਚਲਦਾ ਉਦੋਂ ਤੱਕ ਸਰਚ ਆਪਰੇਸ਼ਨ ਇਸੇ ਤਰ੍ਹਾਂ ਚੱਲਦਾ ਰਹਿਣਾ ਚਾਹੀਦਾ ਹੈ ਤਾਂ ਕਿ ਉਹਨਾਂ ਦੇ ਪਰਿਵਾਰ ਦੇ ਜੀ ਦਾ ਪਤਾ ਲੱਗ ਸਕੇ ਜੀ ਦੇਖ ਰਹੇ ਹੋ ਪੰਜਾਬ ਬਾਡਰ ਨਿਊਜ਼ ਤੇ ਮਹਾਰਕੇ ਸ਼ਰਮਾ ਬੰਮੀਆ ਇਹ ਨਿਰਮਲ ਮਨ ਹਸ ਮੈਂ ਮੈਸੇਜ ਰਜਿੰਦਰ ਮਨ ਹਸ ਮੇਰੇ ਹਸਬੰਦ 15-20 ਸਾਲ ਤੋਂ ਮਰਚੈਂਡਾਈਜ਼ੇ ਕੰਮ ਕਰ ਰਿਹਾ ਹੈ 11 ਜੁਲਾਈ ਨੂੰ ਕੇ ਠੀਕ ਠਾਕ ਸੀ ਉਹਦੇ ਬਾਅਦ ਵਿੱਚ ਉਹਨਾਂ ਨੇ ਸੇਲ ਕੀਤੀ ਹੈ ਸਾਨੂੰ ਨਿਊਜ਼ ਮਿਲੀ 14 ਤਰੀਕ ਰਾਤ ਨੂੰ ਕਿ ਉਹਨਾਂ ਦੇ ਸ਼ਿਪ ਪਲਟੀ ਹੋ ਗਿਆ ਉਹਦੇ ਬਾਅਦ ਵਿੱਚ ਤੰਤਰਾ 16 17 ਤਰੀਕ ਨੂੰ ਨੋ ਬੰਦੇ ਮਿਲੇ 16 ਆਦਮੀ ਉਸ ਸ਼ਿਪ 'ਤੇ ਕੰਮ ਕਰ ਰਹੇ ਸੀ ਜਿਨ੍ਹਾਂ ਵਿੱਚੋਂ ਨੋ ਮਿਲ ਗਏ ਇੱਕ ਡੈਡ ਬੋਡੀ ਮਿਲੀ ਲੇਕਿਨ 6 ਬੰਦਿਆਂ ਦਾ ਕੋਈ ਪਤਾ ਨਹੀਂ ਸਾਡਾ ਸਾਡੇ ਬੱਚਿਆਂ ਦਾ ਰੋ ਰੋ ਕੇ ਬਹੁਤ ਬੁਰਾ ਹਾਲ ਹੈ ਮੈਂ ਹਿੰਦਿਆ ਸਰਕਾਰ ਤੋਂ ਅਪੀਲ ਕਰਦੀ ਹਾਂ ਇਹ ਬਹੁਤ ਵਿਸ਼ੇਸ਼ੀ ਤੇ ਸ਼ਰਧਾ ਬਖੇਰੇ ਕੋਲ ਬਰੇ ਮੈਂ ਚਾਹ ਰਹੀ ਹਾਂ मेरी रिक्वेस्ट है, है। <laughs> <laughs> मैं डॉक्टर दीपक मेरा नाम मेरे ससुर जी से फादर इन लॉ तो इन्ने साल तो मर्चेंट नेवी का काम कर रहा पहले इंडियन नेवी च भी सी उतो रिटायर होकर उन्होंने मर्चेंट नेवी ज्वाइन किया तो हर साल वो सिक्स मंथ्स घर से तो सिक्स मंथ्स जॉब से होंगे सी छे महीने शिप उन्होंने तो ऑलमोस्ट ये लास्ट टूर मन सकते हैं इफेक्ट के हिसाब न इन्ने साल तो एज ए चीफ ऑफिसर काम करते आए हैं ਤੇ ਐਦਜੀ ਉਹਨਾਂ ਦਾ ਰੂਟੀਨ ਸੀਗਾ ਹਰ ਰੋਜ਼ ਭਾਵੇਂ ਜਿੱਥੇ ਵੀ ਹੋਵੇ ਨੈਟਵਰਕ ਉਹਨਾਂ ਨੂੰ ਆ ਜਾਂਦਾ ਸੀਗਾ ਉਹ WhatsApp ਤੇ ਗੁੱਡ ਮਾਰਨਿੰਗ ਕੋਈ ਮੈਸੇਜ ਕੋਈ ਸ਼ਿਪ ਦੀ ਫੋਟੋ ਕਰੂ ਨਾਲ ਫੋਟੋ অলਮੋਸਟ ਸਾਰੀਆਂ ਆਪਾਂ ਤੁਹਾਨੂੰ ਵੀ ਸ਼ੇਅਰ ਕਰੂਗੇ ਉਹ ਕਰਦੇ ਰਹੇ ਐਤਵਾਰ ਤੱਕ ਤੇ ਅੱਜ ਨੈਕਸਟ ਐਤਵਾਰ ਆ ਗਿਆ ਉਹ ਐਤਵਾਰ ਤੋਂ ਬਾਅਦ ਇਸ ਐਤਵਾਰ ਤੱਕ ਪੂਰੇ 7 ਦਿਨਾਂ ਤੇ ਅੱਜ ਤੱਕ ਕੋਈ ਉਹਨਾਂ ਵੱਲੋਂ ਕੋਈ ਮੈਸੇਜ ਜਾਂ ਉਹਨਾਂ ਦਾ ਫੋਨ ਨਹੀਂ ਮਿਲ ਰਿਹਾ ਆਪਾਂ ਵੀ ਮਲਾਮਲਾ ਕੇ ਕੋਸ਼ਿਸ਼ ਕਰਕੇ ਦੇਖ ਲਈ ਨਹੀਂ ਮਿਲਿਆ ਪਹਿਲੇ ਦਿਨ ਸੋਮਵਾਰ ਨੂੰ ਪਕ ਉਹਨਾਂ ਦੀ ਕੰਪਨੀ ਨਾਲ ਵੀ ਗੱਲ ਕੀਤੀ ਮੀਡੀਆ ਸੋਰਸਸ ਨਾਲ ਵੀ ਕਨਫਰਮ ਕੀਤਾ ਗਵਰਨਮੈਂਟ ਸੋਰਸਸ ਨੂੰ ਵੀ ਟਵਿੱਟਰ ਤੇ ਕੰਟੈਕਟ ਕੀਤਾ ਕਿਸੇ ਨੂੰ ਕੁਝ ਪਤਾ ਨਹੀਂ ਸੀਗਾ ਮੰਗਲਵਾਰ ਲੇਟ ਨਾਈਟ 10:00 ਵਜੇ ਸਾਨੂੰ ਇਨਫੋਰਮੇਸ਼ਨ ਮਿਲਦੀ ਪਈ ਹੈ ਕਿ ਉਹਨਾਂ ਦੀ ਕੰਪਨੀ ਵੱਲੋਂ ਨੈਟ ਕੋ ਐਫ ਜ਼ੀਈ ਕੰਪਨੀ ਆ ਉਹਨਾਂ ਨੇ ਦੱਸਿਆ ਕਿ ਜਿਹੜਾ ਪ੍ਰੈਸਟੀਜੀ ਫੈਲਕਨ ਜਹਾਜ਼ ਆ ਜੋ ਕਿ ਓਮਾਨ ਵੱਲੋਂ ਕ੍ਰੋਸ ਕਰ ਰਿਹਾ ਸੀ ਜੋ ਕਿ ਯਮਨ ਜਾਣਾ ਸੀਗਾ ਅੱਗੇ ਤੇ ਉਹ ਕਿਸੇ ਤਰ੍ਹਾਂ ਕੈਪਸਾਈਜ਼ਡ ਹੋ ਗਿਆ ਮਤਲਬ ਪਲਟ ਗਿਆ ਜਾਂ ਡੁੱਬ ਗਿਆ ਜੋ ਵੀ ਟੈਕਨੀਕਲ ਇਸ਼ੂ ਸੀਗਾ ਤੇ ਉਸ ਤੋਂ ਬਾਅਦ ਰੈਸਕਿਊ ਆਪਰੇਸ਼ਨ ਉਹਨਾਂ ਨੇ ਚਾਲੂ ਕੀਤਾ ਤੇ ਬੁੱਧਵਾਰ 17 ਤਰੀਕ ਨੂੰ ਮਤਲਬ ਐਤਵਾਰ ਲੇਟ ਨਾਈਟ ਕਹਿ ਲੋ ਜਾਂ ਸੋਮਵਾਰ ਸਵੇਰ ਤੋਂ ਲੈ ਕੇ ਬੁੱਧਵਾਰ 17 ਤਰੀਕ ਨੂੰ ਰਾਤ ਤੱਕ ਉਹਨਾਂ ਨੂੰ 10 ਬੰਦੇ ਮਿਲਦੇ ਆ ਜਿਹਦੇ ਵਿੱਚੋਂ ਨੌ ਸਹੀ ਕੰਡੀਸ਼ਨ ਚ ਬਿਲਕੁਲ ਜਿੰਨਾ ਨੌ ਆ ਦੇ ਨੌ ਨੂੰ ਘਰ ਚ ਵੀ ਆਪਣੇ ਇਨਫੋਰਮੇਸ਼ਨ ਦੇਣ ਲਈ ਦੋ ਦੋ ਮਿੰਟ ਸਾਰਿਆਂ ਨੂੰ ਗੱਲ ਕਰਾਈ ਗਈ ਆ ਸੈਟੇਲਾਈਟ ਫੋਨ ਨਾਲ ਤੇ ਜਿਹੜਾ 10ਵਾਂ ਬੰਦਾ ਸੀਗਾ ਉਹ ਕੁਦਰਤੀ ਅਨਫੋਰਚਨਟਲੀ ਉਹ ਐਕਸਪਾਇਰਡ ਮਿਲਿਆ ਇਹਨਾਂ ਨੂੰ ਉੱਥੇ ਕਿਉਂਕਿ ਉਹਦੇ ਸਿਰ ਤੇ ਕਹਿੰਦੇ ਸੱਟ ਲੱਗੀ ਰੈਸਕਿਊ ਕਰਦੇ ਹੋ ਬਟ ਬਾਕੀ 6 ਦਾ ਕੋਈ ਇਨਫੋਰਮੇਸ਼ਨ ਨਹੀਂ ਆ ਨਾ ਕੋਈ ਸਾਨੂੰ ਪਤਾ ਚੱਲ ਪਾ ਰਿਹਾ ਕਿ ਕੋਈ ਲਾਈਫ ਬੋਟ ਚ ਗਏ ਨਹੀਂ ਗਏ ਕੋਈ ਲਾਈਫ ਰਾਫਟ ਚ ਗਏ ਮਤਲਬ ਇੰਨਾ ਤਾਂ ਕਲੀਅਰ ਇਹਨਾਂ ਨੇ ਕੀਤਾ ਕਿ ਸ਼ਿਪ ਚ ਨਹੀਂ ਮਿਲੇ ਪਰ ਜੇ ਸ਼ਿਪ ਚ ਆਇਲ ਟੈਂਕਰ ਚ ਨਹੀਂ ਮਿਲੇ ਤਾਂ ਕਿੱਥੇ ਦਾ ਕਿੱਥੇ ਦਾ ਮਿਲਣਾ ਜੇ ਉਹ ਡੈਡ ਕੰਡੀਸ਼ਨ ਚ ਵੀ ਕੋਈ 6 ਚ ਹੈ ਐਟਲੀਸਟ ਸਾਨੂੰ ਉਹਦੇ ਬਾਰੇ ਦੱਸ ਦਿੱਤਾ ਜਾਵੇ ਕਿ ਭਈ ਉਹ ਗਲਤ ਹਾਲਤ ਚਾਹੇ ਸਹੀ ਹਾਲਤ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਆਪਾਂ ਬਿਲਕੁਲ ਹਰ ਚੀਜ਼ ਦੇ ਸੋਲਿਊਸ਼ਨਸ ਉਹਨਾਂ ਨੂੰ ਤਿਆਰ ਆ ਚਾਹੇ ਪੋਜ਼ਿਟਿਵ ਹੋਵੇ ਰਿਪੋਰਟ ਚਾਹੇ ਨੈਗੇਟਿਵ ਲੇਕਿਨ ਐਟ ਲੀਸਟ ਲੁਕ ਹੋਇਆ ਨਾ ਜਾਵੇ ਲੁਕੋ ਕੇ ਇੱਕ ਇਦਾਂ ਦੀ ਮੈਂਟੈਲਿਟੀ ਚ ਆਪਾਂ ਆ ਚੁੱਕੇ ਆਂ ਕਿ ਤੁਸੀਂ ਮੰਨ ਨਹੀਂ ਸਕਦੇ ਕਿ ਕੋਈ ਰਿਸਪੌਂਸ ਨਹੀਂ ਆ ਜਦੋਂ ਦਾ 17 ਤਰੀਕ ਮੈਂ بار بار ਹੋਈ ਗਏ ਨਾ 17 ਜੁਲਾਈ ਬੁੱਧਵਾਰ ਰਾਤ ਤੋਂ ਬਾਅਦ ਸਾਡੇ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਆ ਉਹ ਬਸ ਨੋ ਬੰਦੇ 10 ਬੰਦਿਆਂ ਦਾ ਕੰਕਲੂਡ ਕਰਕੇ ਸਕਸੈਸਫੁਲ ਆਪਰੇਸ਼ਨ ਕਾਈਂਡ ਆਫ ਸ਼ੋ ਕਰਤਾ ਹੈ ਬਟ ਬਾਕੀਆਂ ਚ ਤਨੂੰ ਮੈਂ ਦੱਸਣਾ ਚਾਹੁੰਗਾ ਕਿ ਲਾਪਤਾ ਵਿੱਚੋਂ ਦੋ ਬੰਦੇ ਸ਼੍ਰੀਲੰਕਾ ਦੇ ਐਜ ਕੈਪਟਨ ਸ਼੍ਰੀਲੰਕਾ ਦਾ ਵੀ ਸੀ ਇੱਕ ਸੈਕੰਡ ਇੰਜੀਨੀਅਰ ਵੀ ਸੀਗਾ ਜਿਹੜਾ ਸ਼੍ਰੀਲੰਕਾ ਦਾ ਸੀ ਪਲੱਸ ਚਾਰ ਬੰਦੇ ਇੰਡੀਅਨ ਸੀ ਜਿਹਦੇ ਵਿੱਚੋਂ ਇੱਕ ਸਾਡੇ ਫਾਦਰ ਸਾਹਿਬ ਸੀਗੇ ਫਾਦਰ ਇਨ ਲਾ ਮੇਰੇ ਰਜਿੰਦਰ ਸਿੰਘ ਜੀ ਤੇ ਆਪਾਂ ਇਹੀ ਬੇਨਤੀ ਕਰਦੇ ਹਾਂ ਕਿ ਕਿਰਪਾ ਕਰਕੇ ਇਹਨਾਂ ਦਾ ਸਟੇਟਸ ਪਤਾ ਕੀਤਾ ਜਾਵੇ ਕਿਉਂਕਿ ਲੁਕੋ ਕੇ ਜਾਂ ਸਟੇਟਸ ਲੁਕੋ ਕੇ ਜਾਂ ਮਤਲਬ ਕੋਈ ਚੀਜ਼ ਨੂੰ ਕਲੈਰਿਟੀ ਨਾ ਦੇ ਕੇ ਮੇਰੇ ਖਿਆਲ ਨਾਲ ਮੈਂਟਲ ਟਰੋਮਾ ਚ ਜਾਨ ਵਾਲਾ ਕਮ ਹੋ ਗਿਆ ਪੂਰੀ ਫੈਮਿਲੀ ਮੈਂਬਰ ਦਾ ਤੇ ਇਹੀ ਆਪਾਂ ਰਿਕੁਐਸਟ ਕਰ ਸਕਦੇ ਆ ਕਿ ਕਿਰਪਾ ਕਰਕੇ ਕਲੈਰਿਟੀ ਦਿੱਤੀ ਜਾਵੇ ਕਿ ਲੋਕੇਸ਼ਨ ਕੀ ਆ ਲੋਕੇਸ਼ਨ ਨਹੀਂ ਜੇ ਕਨਫਰਮ ਹੋ ਰਹੀ ਤਾਂ ਐਟ ਲੀਸਟ ਉਹਨਾਂ ਦਾ ਸਟੇਟਸ ਦੱਸ ਦਿੱਤਾ ਜਾਵੇ ਕਿ ਸਹੀ ਹਾਲਚਾ ਹੈ ਜਾਂ ਨਹੀਂ ਹੈ ਕਿੱਥੇ ਹੈ ਕੀ ਨਹੀਂ ਕਿਉਂਕਿ ਜਿੰਨਾ ਲੇਟ ਹੋ ਰਿਹਾ ਆ ਬਸ ਇਹ ਇਮੇਚਿਓਰਿਟੀ ਦੇ ਸ਼ੇਮ ਵਾਲੀ ਗੱਲ ਆ ਸਰਕਾਰਾਂ ਲਈ ਚਾਹੇ ਉਹ ਮਾਨ ਲਈ ਹੋਵੇ ਜਾਂ ਇੰਡੀਆ ਦੇ ਲੋਕ ਇਸ ਲਈ ਹੋਵੇ ਆਪਾਂ ਬਲੇਮ ਗੇਮ ਨਹੀਂ ਕਰ ਰਹੇ ਲੇਕਿਨ ਆਪਾਂ ਨੂੰ ਜਦ ਤੱਕ ਰਿਜ਼ਲਟ ਨਹੀਂ ਮਿਲੂਗਾ ਆਪਾਂ ਤਾਂ ਦੇਖੋ ਇਹ ਚੀਜ਼ ਕਰਨੀ ਹੈ ਥੈਂਕ ਯੂ हाँ जी मेरा नाम डॉक्टर निशांत है मैं डैड अभी रिसेंटली शिप में जॉइन किया था उन्होंने तो वो दक्म पोर्ट के पास ओमान के पास में उनकी शिप कैप्साइज हुई थी रिसेंटली तो ये फोर्टीन की रात की बात है जब उन्होंने एक डिस्ट्रेस कॉल डाला था तो उसके बाद हमें इन्फॉर्मेशन इन्होंने ट्यूसडे की रात को दी थी कंपनी के मैनेजर ने कि इस कि मंडे को ऐसा ऐसा हादसा हुआ है और ये तब से हमें वो मिल नहीं रहे हैं तो फिर हमें सेवेंटीन की बात है कि नौ लोग की लाइफ बोट में वो वापस मिले थे और एक डेड बॉडी मिली थी लेकिन उसके बाद से जो छः लोग और जो थे टोटल सिक्सटीन क्रू में से वो अभी भी छः लोग अब तक लापता है उनका अब तक हमें कोई इन्फॉमेसन नहीं है कुछ नहीं है नेवी और वो कोशिश करे ढूंढने की बट हमें अब तक कोई उनका आगे का इन्फॉमेसन नहीं मिला है तो हमारी यही रिक्वेस्ट है मिनिस्ट्री ऑफ एक्सटर्नल अफेयर और एस जयशंकर जी से कि हमें एटलीस्ट इसके बारे में कुछ आगे का और मिले कुछ हमें इसमें हम मदद की जाए हमारे और कि हम आगे इसके ऊपर और उनकी जांच उनके लिए करती जाए उनको सर्च एंड रेस्क्यू उनका कंटिन्यू रहे जब तक उनके बारे में मिलते नहीं है या फिर उनकी इन्फॉर्मेशन कुछ नहीं मिलती कहाँ हैं कैसे है किस हालत में है और अभी पंद्रह तारीख से अभी इतने सात दिन हो गए उनको लापता हुए और अब तक उसके बारे में उनके बारे में कुछ इन्फॉर्मेशन नहीं है राधे राधे